ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਲਸੋਈ, ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਹੀ, ਤੇ ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਿੰਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਬੋਰ ਦੇ ਵਿੱਚ ਪ੍ਰੋਬਲਮ ਕੀ ਆ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਬੋਰ ਇਹ ਰੇਤਾ ਮਾਰਦਾ ਗਾ, ਤੇ ਤੁਹਾਨੂੰ ਰੇਤਾ ਵੀ ਦਿਖਾ ਦਿੰਦੇ, ਇੱਧਰ ਪਿਆ ਹੈਗਾ। ਜਿਵੇਂ ਕਿ ਤੁਸੀਂ ਇਹ ਦੇਖ ਸਕਦੇ ਹੋ, ਆਹ ਜਿਹੜਾ ਰੇਤਾ ਗਾ, ਆਹ ਰੇਤਾ ਮਾਰਦਾ ਇਹ ਬੋਰ। ਤੇ ਦੇਖਦੇ ਹਾਂ ਕੈਮਰਾ ਪਾ ਕੇ, ਕਰਦੇ ਚੈੱਕ ਇਹਨੂੰ। ਆਪਣਾ ਕੈਮਰਾ ਤੇ ਕੈਮਰਾਮੈਨ ਰੈਡੀ ਨੇ, ਤੇ ਕਰਦੇ ਚੈੱਕ, ਫਿਰ ਦਿਖਾਉਣੇ ਕੀ ਸੋਲਿਊਸ਼ਨ ਨਿਕਲੂ ਬੋਰ ਦਾ।
ਚੱਲ।
ਕਿੰਨਾ ਬਣਾ ਉਰੇ ਆਪਣਾ ਇਹਦੇ ਲਵੇ ਸਰਕਾਰੀ?
ਵਾਹਣ ਵੀਰੇ?
ਹਾਂ।
ਇਹ ਵੀਰੇ 9 ਕੁ ਕਿੱਲੇ ਨੇ।
ਸਾਰੀ?
ਹਾਂ, ਆ ਵਿੱਚ ਉਹ ਵੀ ਮਿਲ ਜਾਂਦਾ ਹੁੰਦਾ ਇੱਕ, ਉਹ ਹੋਰ ਬੰਦੇ ਨੇ ਲੈ ਲਿਆ, ਉਹ ਤਾਂ 14 ਨੇ।
ਤਾਰ ਦੇੜੀ ਨਹੀਂ ਹੈਗੀ, ਪਹਿਲਾਂ ਪਾਇਆ ਉਹ ਕਾਹਨੂੰ ਕਰ ਦਿੱਤਾ ਇਹਨਾਂ ਨੇ ਜਦੋਂ ਇਹ
ਫਿਰ ਪੁਲਿਸ ਆਈ, ਫਿਰ ਉਹਨਾਂ ਨੇ ਉਹਨੂੰ ਕਹਤਾ ਵੀ ਗੱਲ ਸੁਣ ਲੈ, ਜਾਂ ਤਾਂ ਤੂੜੀ ਦੇ ਦੇ, ਨਹੀਂ ਫਿਰ ਤੈਨੂੰ ਉਹ ਕਰਾਂਗੇ। ਫਿਰ ਤੂੜੀ ਦਿੱਤੀ ਆ ਸਾਡੇ ਨੇ।
ਪਾਣੀ ਤਾਂ ਪਾ ਰਿਹਾ ਨਾ।
ਆਹ ਦੇ ਹੁਣ ਆਊ ਪਾਣੀ ਉਹਦੇ ਤੇ।
ਪਾਣੀ ਕਿੰਨੇ ਤੇ? ਪਾਣੀ ਤਾਂ ਉੱਪਰ ਹੀ ਹੈ ਨਾ।
ਇਹ ਵੀਰੇ ਉਰੇ ਪਾਣੀ ਹੈਗਾ 95 95 ਤੇ।
ਕਦੋਂ ਕੱਢੀ ਤੀ ਮੋਟਰ ਇਹ?
ਇਹ ਕੱਢੀ ਆ ਕੱਲ ਕੱਢੀ ਤੀ ਵੀਰੇ।
ਕੱਲ।
ਚੱਲ ਜਾਣ ਦੇ। ਉੱਤੋਂ ਪਾਣੀ ਪਾਤਾ ਤੀ ਅੱਜ?
ਹਾਂ ਜੀ ਹਾਂ, ਕੱਲ ਵੀ ਪਾਤਾ, ਅੱਜ ਵੀ ਪਾਤਾ।
ਕਿੰਨਾ ਪਾਇਆ ਤੀ ਅੱਜ?
ਅੱਜ ਪਾਤਾ ਹੋਊਗਾ 20-20 ਲੀਟਰ ਵਾਲੀਆਂ ਬਾਲਟੀਆਂ, ਚੱਲ ਤੂੰ ਚ 15 ਹੀ ਲਾ ਲਾ ਵੀ ਪਾਤੀ ਹੋਣਗੀਆਂ।
ਚੱਲ ਜਾਣ ਦੇ ਬਾਈ, ਕਿੰਨਾ ਹੋ ਗਿਆ ਦੇਖੀ। ਹੈਂ? 95 ਤੇ, ਚੱਲ ਜਾਣ ਦੇ। ਅੱਜ ਨਹੀਂ ਪਾਉਣਾ ਤੀ ਪਾਣੀ ਚ, ਚੱਲ ਦੇਖਦੇ ਹਾਂ ਬਾਕੀ ਥੱਲੇ ਜਾ ਕੇ।
ਸਾਨੂੰ ਤਾਂ ਫੋਨ ਕਰਿਆ ਸੀ ਉਹਨਾਂ 3 ਵਜੇ, ਕਹਿੰਦੇ ਯਾਰ ਉਹ ਚ ਪਾਣੀ
ਜਾਂ ਤਾਂ ਫਿਰ ਟੈਂਕ ਪਾ ਦੇ ਵੱਡਾ।
ਅੱਛਾ ਜੀ।
ਥੋੜੇ ਪਾਣੀ ਦਾ ਨਹੀਂ ਕੰਮ ਕਰਦੇ। ਚੱਲ ਅੱਗੇ ਦੇਖਣ ਤਾਂ ਥੱਲੇ ਸਾਫ਼ ਹੋ ਜਾਊਗਾ। ਫਾਈਬਰ ਹੀ ਆ ਬਾਕੀ ਇਹਦੀ, ਬਾਕੀ ਚਮਕ ਵੀ ਘੱਟ ਹੁੰਦੀ ਇਹਦੀ।
ਹਾਂ, ਪਲਾਸਟਿਕ ਦੀ ਤਾਂ ਚਮਕ ਬਹੁਤ ਹੁੰਦੀ ਹੈ।
ਰੇਤਾ ਕਿੰਨਾ ਬਾਅਦ ਚੱਕਦੀ ਹੈ?
ਕਿਵੇਂ ਵੀਰੇ, ਚੱਕਣ ਚੱਲਣ ਤੋਂ ਬਾਅਦ?
ਹਾਂ।
ਇਹਦਾ ਬਸ ਜਦੀ ਚੱਕਦੀ ਆ ਨਾਲ ਹੁੰਦੀ।
ਹੌਲੀ ਹੌਲੀ। ਕਿੰਨਾ ਹੋ ਗਿਆ ਦੇਖੀ? 130 ਦੀ ਮੋਟਰ ਚੱਲਦੀ ਤੀ ਨਾ ਆਪਣੀ।
ਜੀ ਵੀਰੇ, ਬਸ।
1-2 ਮਿੰਟਾਂ ਬਾਅਦ ਚੱਕਦੀ ਹੋਣੀ, 4 ਮਿੰਟਾਂ।
ਹਾਂ ਹਾਂ, ਬਸ ਜਿਵੇਂ ਚੱਲ ਪਈ।
ਕਰੋ ਗੱਲ।
ਹੈਲੋ।
ਹੈਲੋ, ਹੈਲੋ, ਹਾਂਜੀ ਮਿਸਤਰੀ ਜੀ, ਕੀ ਹਾਲ ਆ?
ਠੀਕ ਆ ਬਾਈ।
ਠੀਕ ਤਾਂ ਹਰਮਨ।
ਹੈਲੋ, ਮੁਖਤਿਆਰ ਬੋਲਦਾ ਬਾਈ। ਇੱਕ ਤਾਂ ਤੈਂ ਵੀਡੀਓ ਨਹੀਂ ਭੇਜੀ ਮੈਨੂੰ ਉਹਦੀ।
ਉਹ ਪ੍ਰਧਾਨ, ਮੈਂ ਭੇਜਦਾ ਯਾਰ, ਮੈਂ ਆਪ ਹੀ ਸਵੇਰ ਦਾ ਬਹੁਤ ਬਿਜ਼ੀ ਆ। ਮੈਂ ਵੀਡੀਓ ਯਾਰ ਬਣਾਉਣ ਦੇ ਘੋਲ ਹੋ ਜਾਂਦੀ ਆ।
ਚੱਲ ਲਾਈਟ ਚੱਲਦੀ ਹੁਣ, ਅਸੀਂ ਇੱਥੇ ਆਏ ਹੋਏ ਤੇਰੇ ਲਵੇ ਆਉਂਦੇ, ਨਾਲੇ ਪੈਸੇ ਲੈ ਜਾਂਗੇ।
ਮੇਰੇ ਕੋਲ ਇੱਧਰ ਹੀ?
ਹਾਂ, ਇੱਥੇ ਆ, ਤੇਰੇ ਲਵੇ ਆਏ ਹੋਏ ਆ ਇੱਥੇ।
ਉਹ ਲਾਈਟ ਕਰਨੀ ਹੁਣ।
ਹੈਂ?
ਮੈਂ ਲਾਈਟ ਨਹੀਂ ਚੱਲਦੀ।
ਚੱਲ ਕੋਈ ਨਾ, ਫਿਰ ਬਾਅਦ ਚ ਬਣਾ ਕੇ ਭੇਜ ਦੀਂ। ਚੱਲ ਉਰੇ ਆਏ ਹੋਏ ਤੇਰੇ ਲਵੇ।
ਕਿੱਥੇ ਕਾ ਗਿਆ ਹੁਣ ਇੱਥੇ?
ਅਸੀਂ ਲਸੋਈ ਆਏ ਹੋਏ ਆਂਗੇ, ਲਸੋਈ।
ਯਾਰ, ਪੇਮੈਂਟ ਹੈਗੀ?
ਯਾਰ ਪੇਮੈਂਟ ਥੋੜੇ ਦਿਨ ਆ ਕੇ ਦੇ, ਮੈਂ ਤੈਨੂੰ ਆਨਲਾਈਨ ਹੀ ਪਾ ਦੇਣੀ ਸੀਗੀ।
ਕੋਈ ਗੱਲ ਨਹੀਂ, ਚੱਲ ਕੋਈ ਨਾ ਪਾ ਦੀ, ਕੋਈ ਗੱਲ ਨਹੀਂ।
ਪੇਮੈਂਟ ਯਾਰ ਖਿੱਚ ਜੀ ਹੈ ਨਾ।
ਕੋਈ ਨਾ, ਕੋਈ ਨਾ, ਪਾ ਦੀ ਬਾਈ।
ਮੈਂ ਵੀਡੀਓ ਯਾਰ ਮੈਂ ਨਹੀਂ ਲਾਦਾ ਵੀਡੀਓ ਆ ਕੇ ਆਏਗੀ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਾ ਦੀ ਬਾਈ, ਪਾ ਦੀ, ਕੋਈ ਗੱਲ ਨਹੀਂ।
ਜਦੋਂ ਉਹ ਹੁੰਦਾ ਮੈਨੂੰ ਐ ਉਹ ਵੀ ਬਣਾਊਗਾ ਨਾਲ, ਉਹਨੂੰ ਵੱਧ ਪਤਾ, ਮੈਨੂੰ ਯਾਰ ਘੱਟ ਪਤਾ ਗੱਲ।
ਕੋਈ ਨਾ, ਕੋਈ ਨਾ।
ਹਾਂ ਵੀ ਮੈਂ ਪੇਮੈਂਟ ਵੀ ਯਾਰ ਆਊਗਾ ਥੋੜ੍ਹਾ ਯਾਰ।
ਕਹਿ ਠੀਕ ਹੈ ਜੀ, ਠੀਕ ਹੈ, ਕੋਈ ਨਾ ਕਹਿ।
ਆ ਕੀ ਹੋ ਗਿਆ ਸਕਰੀਨ ਨੂੰ ਜੀ?
ਆ ਕੋਟਲਾ ਟੱਕ ਉਰੇ ਬੋਠੀ ਕਰਕੇ ਆਈ ਦੀ ਅਸੀਂ।
ਆ ਹੈਗਾ ਕੋਈ।
ਬੋਰ ਕਰਕੇ ਹੀ ਬਾਗੀ ਦੀ ਮੈਂ ਮੋਟਰ ਪਾ ਕੇ ਚਲਾ ਲਈ ਬਾਅਦ ਚ। ਮੋਟਰ ਪਾ ਕੇ ਕਹਿੰਦਾ ਪਾਣੀ ਓਕੇ, ਮੈਂ ਕਿਹਾ ਠੀਕ ਹੈ।
ਬਈ ਸਾਲਾ
ਤੁਹਾਡਾ ਏਰੀਆ ਕਿਹੜਾ ਵੀਰੇ?
ਇਸ ਨਾਮ ਦਾ ਦੱਸੀ ਜਾਂਦਾ ਬਾਈ।
ਸੰਗਰੂਰ ਜ਼ਿਲ੍ਹਾ ਬਈ ਸਾਡਾ ਉੱਧਰ ਨੂੰ।
ਇਹ ਆ ਯਾਰ ਕਿਵੇਂ ਕੀ ਦਿਖਦਾ ਨਾ ਸਾਲਾ, ਪਤਾ ਨਹੀਂ 15 ਦਾ ਬਾਈਆਂ।
ਇਹਦਾ ਕੋਈ ਨੁਕਸ ਨਹੀਂ ਇਹਦਾ, ਕੋਈ ਨਾ ਜੇ ਫਲਟ ਪਿਆ ਇਹਦਾ ਪਤਾ ਫਾਇਦਾ ਹੀ ਹੈ, ਨੁਕਸਾਨ ਕੋਈ ਨਹੀਂ ਇਹਦਾ। ਜੇ ਕੋਈ ਫਲਟ ਹੋਇਆ ਪਾਣੀ ਸਾਫ਼ ਹੋ ਜੂ ਜਮਾ ਇੱਕੋ ਲਖਤ। ਬੰਦ ਕਰ ਲਾ ਓਏ। ਫਟਕੜੀ ਤਾਂ ਨਹੀਂ ਪਾਈ ਤੀ ਬੋਰ ਚ?
ਨਹੀਂ ਵੀਰੇ, ਸਾਨੂੰ ਤਾਂ ਯਾਰ ਉਹਨਾਂ ਨੇ ਪਾਣੀ ਕਿਹਾ ਸੀ, ਅਸੀਂ ਪਾਣੀ ਪਾਤਾ ਸੀ। ਉਹ ਵੀ ਸਾਨੂੰ ਐਂ ਦੱਸ ਦਿੰਦੇ, ਅਸੀਂ ਤਾਂ ਪੰਪ ਭਰ ਕੇ ਲਿਆ।
ਕਿਹਨੇ ਕਿਹਾ ਤੀ ਪਾਣੀ ਪਾਉਣ ਨੂੰ?
ਉਹ ਕਾਕੇ ਨਹੀਂ ਕਿਹਾ ਸੀ ਯਾਰ, ਉਹ ਜਿਨ੍ਹਾਂ ਦੇ ਤੁਸੀਂ ਉੱਧਰ ਕਰਕੇ ਗਏ।
ਕੱਕ ਕਿਹੜਾ? ਉਹ ਬਈ ਹੋਰ ਸਿਸਟਮ ਤੀ ਯਾਰ ਉਹਨਾਂ ਦਾ ਤਾਂ ਆਪ ਕੰਮ ਉਹ ਸੀਗਾ।
ਸਾਨੂੰ ਕਹਿੰਦੇ ਪਾਣੀ ਪਾ ਦਿਓ, ਅੱਜ ਵੀ ਕਹਿੰਦੇ ਪਾਣੀ ਪਾ ਦਿਓ, ਅਸੀਂ ਪਾਣੀ ਫਿਰ ਪਾ
ਜੇ ਯਾਰ ਇਹਨਾਂ ਦਾ ਨੰਬਰ ਇਹ ਦੇ ਦਿੰਦੇ, ਆਪਾਂ ਇਹਨਾਂ ਨਾਲ ਗੱਲ ਕਰ ਲੈ, ਅਸੀਂ ਤਾਂ ਟੈਂਕਰ ਭਰ ਕੇ ਲਿਆ ਕੇ ਪਾ ਦਿੰਦੇ।
ਹੋਰ ਹਾਂ, ਟੈਂਕਰ ਉਹ ਚੱਲ ਜਾਂਦਾ
ਹੂੰ
ਕਿਉਂਕਿ ਬੋਰ ਡੂੰਘਾ ਬਾਈ, ਤਾਂ ਦੋ ਕੰਮ ਕਰਦੇ ਟੈਂਕਰ ਵੀ।
ਪਾਣੀ ਦੀ ਬੁਲਬੁਲੇ ਜਿਹੇ ਨੇ ਹਵਾ ਦੇ ਵਿੱਚ ਨਾ।
ਕੋਈ ਨਾ ਕੋਈ ਨਾ ਸਾਫ਼ ਹੋ ਜੂ ਥੱਲੇ ਜਾ ਕੇ।
ਹੂੰ
ਕਿੰਨਾ ਟਾਈਮ ਹੋ ਗਿਆ ਪਾਣੀ ਪਾਏ ਨੂੰ?
ਪਾਣੀ ਪਾਤਾ ਤੀ ਵੀਰੇ ਕੱਲ੍ਹ ਵੀ, ਅੱਜ ਵੀ ਪਾਤਾ ਤੀ ਦੁਪਹਿਰੇ ਜਿਉਂ ਮੰਨ ਕੇ ਚੱਲ 2 ਕੁ ਵਜੇ ਦੇ ਗੇੜ। ਪਾਣੀ ਨਾਲ ਵੀਰੇ ਜਿਵੇਂ ਮੰਨ ਲਓ ਪਾਣੀ ਪਾਉਂਦੇ ਆ ਉਹਦੇ ਨਾਲ ਤਾਂ ਮੰਨ ਕੇ ਚੱਲ ਹੁਣ ਪਾਣੀ ਦੇ ਵਿੱਚ ਜਾ ਕੇ ਕੀ ਸਾਫ਼ ਕਰੂ ਉਹ?
ਇੱਕ ਪਾਣੀ ਸਾਫ਼ ਹੁੰਦਾ, ਇੱਕ ਗੰਦਲਾ ਹੁੰਦਾ ਪਾਣੀ।
ਹਾਂ।
ਜਦੋਂ ਆਪਾਂ ਸਾਫ਼ ਪਾਣੀ ਵੱਧ ਪਾ ਦਈਏ ਤਾਂ ਗੰਦਲ ਥੱਲੇ ਬਹਿ ਜਾਂਦੀ ਸਾਰਾ, ਤਾਂ ਸਾਫ਼ ਹੋ ਜਾਂਦਾ। ਜੇ ਹੁਣ ਸਾਫ਼ ਪਾਣੀ 'ਚ ਗੰਦਲਾ ਪਾ ਦਈਏ ਤਾਂ ਸਾਰਾ ਪਾਣੀ ਗੰਦਲਾ ਹੋ ਜਾਊਗਾ।
ਠੀਕ। ਸਮਝ ਗਿਆ, ਯਾਨੀ ਜਿਹੜਾ ਇਹਦੇ ਵਿੱਚ ਪਾਣੀ ਦੇ ਵਿੱਚ ਮਾੜਾ ਮੋਟਾ।
ਜਿਹਦੀ ਚੀਜ਼ ਵੱਧ ਪਾ ਦਾਂਗੇ, ਉਹ ਉਹਦਾ ਜ਼ਿਆਦਾ ਆਪਦਾ ਰੰਗ ਦਿਖਾਊਗੀ।
ਹਾਂ। ਹੂੰ।
ਹੁਣ ਜਿੰਨਾ ਪਾਣੀ ਇਹਦੇ ਵਿੱਚ ਦੋ ਟੈਂਕਰ ਪੈਂਦੇ ਸੀ, ਸਾਰਾ ਲੰਘ ਜਾਂਦਾ ਥੱਲੇ, ਸਾਫ਼ ਹੋ ਜਾਂਦਾ ਕੰਚ ਵਾਂਗੂ ਜਮਾਂ। ਆਹ ਤੇ ਹੁਣ ਸਾਫ਼ ਹੋ ਗਿਆ ਉਰੇ ਆ ਕੇ ਥੱਲੇ ਜਾ ਕੇ।
ਹੂੰ।
ਬੰਬੂ ਤਾਰਾ ਇੱਕ ਵੀ ਨਹੀਂ ਹੁੰਦਾ, ਜਮਾਂ ਬੋਰੀ ਦਿੰਦਾ ਸਾਫ਼ ਚਾਰੇ ਪਾਸੇ। ਕਿੰਨਾ ਹੋ ਗਿਆ ਓਏ? ਚੱਲ ਜਾ ਲੈਂਦੇ।
ਫਿਰ ਐਂ ਹੁੰਦਾ ਨਾ, ਜੇ ਇਹ ਗੱਲ ਪੂਰੀ ਬੰਦੇ ਨੂੰ ਪਤਾ ਹੋਵੇ ਫੇਰ ਬੰਦਾ ਕਰਦਾ ਕੰਮ।
ਆ ਜੋੜ ਆ ਗਿਆ, ਆਹ ਦੇਖ ਹੁਣ ਹੋਰ ਸਾਫ਼ ਹੋ ਗਿਆ ਥੱਲੇ। ਇਹਦਾ ਮਤਲਬ ਜਿਹੜਾ ਪਾਣੀ ਪਾਇਆ ਤੁਸੀਂ ਉਰੇ ਤੱਕ ਹੀ ਤੁਹਾਡੇ ਨੇ ਉਹ ਕਰਿਆ ਬਈ, ਥੱਲੇ ਗਿਆ ਨਹੀਂ ਹੈਗਾ ਪਾਣੀ, ਘੱਟ ਗਿਆ। ਹੁਣ ਸਾਫ਼ ਹੋ ਗਿਆ ਜਮਾਂ, ਦੇਖ ਲੈ।
ਹੁਣ ਜੋੜ ਵੀ ਦਿਖਦਾ।
ਹੂੰ। ਫੰਟਰ ਜਾ ਕੇ ਜਮੀ ਸਾਫ਼ ਹੋ ਜਾਊਗਾ।
ਹੋਰ ਘੱਟ ਗਿਆ।
ਹੂੰ। ਕਿੰਨਾ ਹੋ ਗਿਆ ਰਿੰਕੂ? ਰੋਕੀ ਨਾ, ਤਾਰ ਚੱਲੀ ਜਾਣ ਦੇ। ਬਸ 10 10 ਤੇ ਬੋਲੀ ਜਾ ਕਰੋ ਆਪੀ।
ਮੈਂ ਕਹਿੰਦਾ ਯਾਰ ਸਾਡੇ ਏਰੀਏ 'ਚ ਬੋਰ ਇਹੀ ਡੂੰਘਾ ਹੋਊ ਸਭ ਤੋਂ ਵੱਧ।
ਹੋ ਸਕਦਾ।
ਆਹੋ, ਸਾਡਾ 550 ਆ। ਉਹ ਬੋਕੀ ਵਾਲੀ ਮਸ਼ੀਨ ਨਾਲ ਕਰਾਇਆ ਹੋਇਆ।
ਹਾਂ, ਬੋਲ। ਠੀਕ ਆ, ਕੰਮ ਤੇ ਸੀ ਯਾਰ।
ਕਿੰਨਾ ਹੋ ਗਿਆ?
ਮੈਂ ਲਸੋਈ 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 ਚ ਇੱਧਰ ਮਲੇਰਕੋਟਲੇ ਜ਼ਿਲ੍ਹੇ ਚ। ਹਾਂ, ਜਿਹੜਾ ਪਹਿਲਾਂ ਕਰਦਾ ਸੀ। ਹਾਂ।
ਚੱਲ ਤੋਰੀ ਚੱਲ ਮਾੜਾ ਸਪੀਡ ਨਾਲ।
ਹੈਂ? ਕਿਉਂ ਪੈ ਮੈਂ ਕੀ ਕਹਿੰਦਾ ਤੈਨੂੰ? ਹਾਂ, ਸੁਣਾ ਦੇ। ਮੈਂ ਆਜੂ ਹਫ਼ਤੇ ਤੱਕ ਆ। ਤੂੰ ਜਦੋਂ ਮਰਜ਼ੀ ਆ ਜੀ।
ਮੱਛਰ ਤਾਂ ਵਧਣ ਤੇ ਹੀ ਆ ਹੁਣ।
ਮੀਂਹ ਪੈ ਗਿਆ ਨਾ।
ਨਾ, ਪੱਕੀ ਗੱਲ ਆ ਜੀ। ਚਾ ਜੀ, ਚੰਗਾ।
ਉਹਨਾਂ ਦੇ ਵੀ ਬੋਰ ਨੂੰ ਹੋ ਗਿਆ ਸੀ ਕੁਛ ਬਾਈ।
ਉਹਦਾ ਬਈ ਤਿੰਨ ਥਾਂ ਟੁੱਟ ਗਿਆ ਸੀਗਾ।
ਕਿਹੜਾ ਬਾਈ, ਆਹੀ ਭੜੋਲੀਆਂ ਵਾਲਾ?
7 ਇੰਚੀ।
ਅੱਛਾ, ਪੁਰਾਣਾ ਕੋਈ
ਪੁਰਾਣਾ ਬੋਰ ਉਹਦਾ ਥੋੜਾ ਹੀ ਹੋਊ ਡੂੰਘਾ ਵੀ।
ਛੋਟਾ ਬੋਰ ਤੀ ਦਾ ਬਈ। ਹੈਗਾ ਜੀ 250 ਮੈਂ ਕਹਿੰਦਾ।
ਤਾਂ ਹੀ ਫਿਰ ਉਹਨਾਂ ਨੇ ਐਤਕੀ ਨਵਾਂ ਕਰਾਇਆ ਦੁਬਾਰਾ। ਉਹ ਉੱਥੇ ਸਾਡੇ ਬੋਰ ਹੋਇਆ, ਚੱਲੀ ਮਹੀਨਾ।
ਜਦੀ ਟੁੱਟ ਗਿਆ।
ਪਲਾਸਟਿਕ ਵਾਲਾ।
ਹਾਂਜੀ ਬਾਈ, ਬੋਰ ਪਲਾਸਟਿਕ ਵਾਲਾ ਵਧੀਆ ਹੁੰਦਾ ਜਾਂ ਆਹ ਜੇ ਕਰਾਉਣਾ?
ਚੱਲਦੇ ਤੈਨੂੰ ਗੱਡੀ ਆ।
ਸਹੀ ਗੱਲ।
ਆ ਫਾਈਬਰ ਵਾਲੇ ਵੀ ਟੁੱਟ ਜਾਂਦੇ ਨੇ।
ਅਸੀਂ ਭੜੋਲੀਆਂ ਵਾਲਾ ਕਰਾਇਆ ਉਹ।
ਭੜੋਲੀਆਂ ਵਾਲੇ ਵੀ ਟੁੱਟ ਜਾਂਦੇ ਨੇ। ਕੱਲ੍ਹ ਨੂੰ ਦੇਖਣਾ ਭੜੋਲੀਆਂ ਵਾਲਾ। ਸਰਸੇ।
ਆ ਗਿਆ ਫਿਰ।
ਕਿੰਨਾ ਹੋ ਗਿਆ ਦੇਖੀ? ਸਾਫ਼ ਹੋ ਗਿਆ ਨਾ ਉਰੇ। ਗਲੀ ਚੌੜੀ ਹੈ।
ਕਿੰਨਾ ਹੋ ਗਿਆ ਵੀਰੇ?
470 ਦੀ ਫਿਲਟਰ ਹੈ ਜੀ।
470 ਤੋਂ ਫਿਲਟਰ ਆ ਗਿਆ।
ਗਲੀਆਂ ਵੱਡੀਆਂ ਨੇ, ਉੱਤੋਂ ਹੀ ਰੇਤਾ ਆਉਂਦਾ। ਚੱਲ ਜਾਣ ਦੇ, ਜਾਣ ਦੇ, ਹੌਲੀ ਚੱਲੀ ਹੁਣ ਤਾਂ।
ਹਾਂ, ਬਜਰੀ ਫਿਰਦੀ ਹੈ ਵਿੱਚ।
ਗਲੀਆਂ ਖੁੱਲੀਆਂ ਨੇ ਜਾਂਦੇ ਤਾਂ ਪੂਰੀਆਂ ਝਰੀਆਂ ਨੇ। ਬਰਮਣੀ ਨੇ ਤਾਂ ਦੂਜੀ ਫਿਰ ਲੱਗਦਾ ਕੁਝ ਘੱਟ ਮੋਟੀ।
ਇਹ ਲੈਣ ਵਾਲਿਆਂ ਦਾ ਭੈਣ ਚੋਦ। ਇਹਦਾ ਬਾਈ ਪਹਿਲਾਂ ਬਜਰੀ ਵੀ ਮਾਰਦੀ ਸੀ ਮੈਂ ਬਰੀਕ ਬਰੀਕ ਕੱਢ ਕੇ।
ਗਲੀਆਂ ਬਾਈ ਜੀਰਾ ਨਿਕਲੂਗਾ, ਉਹ ਜਾਲੀ ਲੱਗੀ ਹੋਈ ਹੈ, ਇਹਨੂੰ ਤਾਂ ਦੇਖਾ ਤੇ ਪਤਾ ਲੱਗਦਾ। ਹਰੇ ਰੰਗ ਦੀ ਜਾਲੀ ਲਾਈ ਹੋਈ ਹੈ ਇਹਨੂੰ, ਉਹਦੇ ਵਿੱਚ ਜਾਲੀ ਜਿੰਦੇ ਰੰਗ ਦੀ ਨੇ।
ਹਾਂ। ਹਾਂ ਜੀ, ਹਾਂ ਹਾਂ। ਆਹ ਦਿਖਦੀ ਆ, ਦੇਖ ਲਾ।
ਫਿਲਟਰ ਤਾਂ ਆਟੋਮੈਟਿਕ ਹੀ ਸਾਫ਼ ਹੋ ਜਾਂਦਾ ਹੈ ਜੇ ਫਿਲਟਰ ਚੱਲਦਾ ਹੋਵੇ। ਜੇ ਫਿਲਟਰ ਪਾਣੀ ਨਹੀਂ ਦਿੰਦਾ ਤਾਂ ਨਹੀਂ।
ਹਾਂ ਜੀ।
ਜਿਹੜੀਆਂ ਗਲੀਆਂ ਦਾ ਚਿੱਟਾ ਜਿਹਾ ਰੰਗ ਦਿਖਾਉਂਦੀਆਂ ਨੇ ਆਹ, ਇਹਨਾਂ ਵੀ ਦੀ ਰੇਤਾ ਨਿਕਲਦਾ ਜ਼ਿਆਦਾ।
ਹਾਂ ਜੀ।
ਜਾਣ ਦੇ, ਜਾਣ ਦੇ, ਕੋਈ ਨਾ, ਤੋਰੀ ਚੱਲ। ਸਾਰਾ ਬੋਰੀ ਸੋਹਣਾ ਬੋਝ ਤਾਂ
ਆਹ ਦੇ ਰੇਤਾ ਦਿਖਦਾ ਪਿਆ ਬਾਈ।
ਭਰਿਆ ਪਿਆ।
ਹਾਂ, ਉਹਨਾਂ ਚੋਂ ਦਿਖਦਾ ਆਉਂਦਾ।
ਵਿੱਚ ਵਿੱਚ ਜਾਲੀ ਹੋ ਜਾਂਦੀ ਹੈ। ਇਹ ਤਾਂ ਹੈਗੀ ਆ ਬੱਠਾ ਰੇਤਾ ਵਿੱਚ ਦੇ। ਤੋਰੀ ਚੱਲ। ਫਿਲਟਰ ਵੀ ਖਾਸਾ ਪਾਉਣਾ। ਕਿੰਨਾ 600 ਕਿੰਨਾ ਤੀ ਇਹ?
ਵੀਰੇ 650 ਕਿਹਾ ਸੀ ਸਾਨੂੰ।
200 ਫੁੱਟ ਫਿਲਟਰ ਦੇ ਲਮਸਮ।
200 ਫੁੱਟ ਫਿਲਟਰ ਪਤਾ ਹੈ।
200 ਫੁੱਟ ਫਿਲਟਰ
ਜੇ 470 ਤੋਂ ਆ ਗਿਆ ਫਿਲਟਰ, ਫਿਰ 200 ਹੀ ਬਣ ਗਿਆ, 190।
ਹਾਂ।
ਲੈ ਲਿਆ। ਐਂ ਤਾਂ ਬਈ ਥੱਲੇ ਵੀ ਡਿੱਗਦਾ ਹੋਣਾ ਯਾਰ, ਰੇਤਾ ਭਰਿਆ ਹੋਣਾ ਥੱਲੇ ਐ ਸਾਰਾ ਫਿਰ।
ਹਾਂ ਹਾਂ, ਭਰ ਗਿਆ ਹੋਣਾ।
ਇਹਦਾ ਫਿਰ ਕੀ ਹੱਲ ਹੁੰਦਾ ਵੀਰੇ?
ਕਰ ਦਾਂਗੇ ਹੱਲ। ਜਾਣ ਦੇ, ਜਾਣ ਦੇ।
ਹਾਂ, ਕੀ ਆ ਗਿਆ? ਸੇਬੇ ਨੇ।
ਜਾਲੀ ਖਿੱਚੀ ਪਈ ਹੈ ਬਈ ਅੰਦਰ, ਜਾਲੀ ਪਾਟੀ ਹੋਈ ਵੀ ਯਾਰ।
ਹੂੰ।
ਵੀਡੀਓ ਰੋਕ ਲੈ ਮਾੜੀ ਜਿਹੀ। 6 ਮਹੀਨੇ ਬਾਅਦ ਚੱਕ ਦਿੰਦੀ ਹੈ ਇਹ ਪਹਿਲਰ।
6 ਮਹੀਨੇ ਦਾ ਕੱਢ ਦਿੰਦੀ।
ਇਹ ਤਾਂ ਵੀਰੇ ਜੇ ਸੀਜ਼ਨ ਲਾਵੇ, ਇਹ ਤਾਂ ਬਸ 2-2.5 ਕੁ ਮਹੀਨੇ ਕੱਢਦੀ ਆ।
ਜ਼ਮੀਨ ਬਹੁਤ ਮਹਿੰਗੀ ਆ, ਉੱਧਰੋਂ ਸਾਡੀ ਮੋਟਰ ਤੱਕ ਮਹਿੰਗਾ ਕਰਾ ਦਿੰਦੀ ਆ। ਪਿਛਲੀ ਵਾਰ ਉਹਦੇ ਕੱਦੂ 'ਚ ਲਿਆ ਕੇ ਪਾਈ ਆ ਅਸੀਂ ਮੋਟਰ।
ਕੀ ਰੇਟ ਹੈ? ਰੇਟ ਕੀ ਹੈ?
20,000 ਨੂੰ ਵਿੱਘਾ ਵੀਰੇ।
ਕਿੰਨੇ ਵਿੱਘਿਆਂ ਦਾ? 5 ਵਿੱਘਿਆਂ ਦਾ?
ਨਾ, 20,000 ਨੂੰ ਵਿੱਘੇ ਦਾ ਦੇਖ ਲਾ।
ਉਹਨੂੰ ਵਿੱਘਾ ਬਸ, ਹਿਸਾਬ ਲਾ ਲਾ ਤੂੰ।
ਵੇ ਉਰੇ ਕਿੱਲਿਆਂ
ਕੈ ਵਿੱਘਿਆਂ ਦਾ ਕਿੱਲਾ? ਹਾਂ, ਪੰਜ
ਕਿੱਲਾ ਦਾ 6 ਵਿੱਘਿਆਂ ਦਾ, ਸੇਵਾ ਸੇਵਾ।
ਸਵਾ ਛੇ ਦਾ।
125 ਦਾ ਮਹਿੰਗੀ ਬੜਾ ਹੋ ਗਿਆ।
ਹਾਂ।
ਰੋਕ ਬਾਜਰੀ ਪਾ ਰੱਖੀ ਹੈ।
ਆ ਗਈ ਬਾਈ। ਹਾਂ ਜੀ।
ਕਿੰਨਾ ਫੁੱਟ ਚਲਿਆ ਗਿਆ ਵੀਰੇ ਵਿੱਚ?
ਯਾਰ ਫਿਰ ਸਾਲਾ ਇੰਨੀ ਬਜਰੀ ਦੇ ਤਾਂ ਪੀਪੇ ਹੀ 15 ਬਾਈ ਨੇ।
20 ਕੁ ਫੁੱਟੇ ਭਰਿਆ ਹੋਊ ਵੱਧ ਤੋਂ ਵੱਧ, 15 ਬਜਰੀ ਨਾ ਫਿਰ ਬੋਰ ਇਹ ਘੱਟ ਹੋਊਗਾ। 610।
70 ਫੁੱਟ ਭਰ ਗਿਆ ਦਾ ਮਤਲਬ ਹੈ।
ਹਾਂ, ਇਹ ਤਾਂ 70 ਭਰਿਆ ਪਿਆ ਫਿਰ। 20 ਪੀਪਾ 15 ਪੀਪਿਆਂ ਨਾਲ ਕਿਤੇ ਯਾਰ 70।
15 ਪੀਪਿਆਂ ਨਾਲ ਕਿੰਨਾ ਭਰ ਜੂ ਵੀਰੇ?
ਇੱਕ ਮਿੰਟ ਆਪਾਂ ਦੇਖ ਲਈਏ। 70 ਦੇ 70 ਹੋ ਗਿਆ ਆਪਣਾ ਇਹ
ਹੁਣ ਸਾਨੂੰ ਕਨਫਰਮ ਵੀ ਨਹੀਂ, ਆਪਾਂ ਨੂੰ ਕਿਤਾ ਉਹੀ ਕਹਿ ਕੇ ਹੁਣ ਵੱਧ ਦੇਣ।
130 ਫੁੱਟ ਫੈਂਟਰ ਪਿਆ ਜਾਂ।
ਇਹ ਤਾਂ ਯਾਰ ਭੈਣ ਦੇ ਨਾਲ ਉਹਦਾ ਸਾਨੂੰ ਕਹਿੰਦਾ 650 ਫੁੱਟ।
590 ਗਿਆ, 95।
595, ਚੱਲ ਮੰਨ ਲਾ 15।
ਪਾਣੀ ਕਿੰਨਾ ਕੁ ਬੋਰ ਚ?
ਪਾਣੀ ਦਾ ਬਥੇਰਾ।
ਪਾਣੀ ਤਾਂ ਨਹੀਂ ਕੋਈ ਕਮੀ ਆਉਂਦੀ।
ਇਹਦੇ ਪਊਗਾ ਬਈ 470, 400 ਤੱਕ ਲਾ ਲੈ।
ਚਲੋ ਜੀ, ਫਾਈਨਲੀ ਕੈਮਰਾ ਆਪਣਾ ਬਚ ਚੁੱਕਿਆ ਹੈਗਾ ਤੇ ਹੁਣ ਆਪਾਂ ਆਪਣਾ ਕੈਮਰਾ ਬਾਹਰ ਕੱਢ ਕੇ ਕਰਦੇ ਆਪਣੀ ਤਾਰ ਤੂਰ ਇਕੱਠੀ ਤੇ ਫਿਰ ਕਰਾਉਂਦੇ ਤੁਹਾਡੀ ਮਿਸਤਰੀ ਜੀ ਨਾਲ ਗੱਲ ਵੀ ਕੀ ਡਿਟੇਲ ਆ, ਕੀ ਸੋਲੂਸ਼ਨ ਨਿਕਲੂ ਆਪਣੇ ਬੋਰ ਦਾ।
ਠੀਕ ਆ ਬੇਟੇ। ਇੱਕ ਸਾਈਡ ਤੇ ਨਾ ਕਰੀ ਚੱਲੀ ਮਿੱਠੀਏ।
ਇਹਨਾਂ ਬਾਈਆਂ ਦਾ ਬੋਰ ਹੈਗਾ। ਹਾਂ, ਤੇ ਰੱਖ ਓਏ, ਬੜੀ ਸਪੀਡ ਨਾਲ ਖਿੱਚਿਆ।
ਯੋ
ਯੋ ਫਾਜ਼ਲ,
ਯੋ
ਇਹਨਾਂ ਖੋਲ ਓਏ।
ਆਏ ਟੱਟੇ
ਵੈਰੀ ਗੁੱਡ ਝੋਟਿਆ ਆਪਾਂ।
ਹੱਥ
ਚਲੋ ਜੀ,
ਮਰਜ਼ੀ ਭੇਜ ਦਿਓ ਤੇ ਵੀਡੀਓ ਨੂੰ ਭੇਜ ਦਿਓ ਸਿੱਧੀ।
ਕੋਈ ਚੱਕਰ ਹੀ ਨਹੀਂ ਵੀਰੇ।
ਚਲੋ ਜੀ, ਸਟਾਰਟ ਹੈ ਜੀ।
ਹਾਂ, ਠੀਕ ਆ, ਆਪਣਾ ਹੱਲ ਹੋਣਾ ਚਾਹੀਦਾ ਆਪਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਪਿੰਡ ਪਹੁੰਚੇ ਦੀ ਲਸੋਈ ਅੱਜ ਤੇ ਜ਼ਿਲ੍ਹਾ ਮਲੇਰਕੋਟਲਾ।
ਹਾਂਜੀ। ਹਾਂਜੀ।
ਤੇ ਇਹ ਤੋਂ ਬਾਅਦ ਬਾਈ ਬੇਅੰਤ ਸਿੰਘ ਲਵੇ ਤੀ, ਇਹ ਤੇ ਲਵੇ ਬਾਈ ਲਵੇ ਠੇਕੇ ਤੇ ਬਾਣ ਤੇ ਮੰਨ ਲਓ ਇੱਥੇ ਪੰਚਾਇਤੀ ਟੱਕ ਹੈ ਇਹ।
ਹਾਂਜੀ।
ਤੇ ਇਹ ਬੋਰ ਚੈੱਕ ਕਰਨ ਵਾਸਤੇ ਰੇਤਾ ਬਹੁਤ ਮਾਰਦੀ, ਪਹਿਲਾਂ ਦੀ ਬਹੁਤ ਸਮੱਸਿਆ ਸੀ ਕਿਉਂਕਿ ਪਿਛਲੇ 2-3 ਸਾਲਾਂ ਤੋਂ ਜਦੋਂ ਇਹ ਬੋਰ ਲੱਗਿਆ ਉਦੋਂ ਦੀ ਰੇਤਾ ਮਾਰਦੀ ਹੈ ਇਹ।
ਹਾਂਜੀ।
ਤੇ ਬਾਈ ਨੇ ਪੂਰਾ ਉਹ ਕਰਕੇ ਮੰਨ ਲਓ ਵੀ ਚਲੋ ਵੀ ਇਹ ਬੋਰ ਦਾ ਵੀ ਹੱਲ ਹੋਣਾ ਚਾਹੀਦਾ, ਰਿਪੇਅਰ ਜ਼ਿਆਦਾ ਪੈਂਦੀ ਹੈ ਜੀ ਮੋਟਰ ਦੀ।
ਹਾਂਜੀ।
ਤੇ ਇਹ ਤੋਂ ਬਾਅਦ ਹੁਣ ਆਪਾਂ ਨੇ ਅੱਜ ਪਹੁੰਚੇ ਤੇ ਉਰੇ ਆਪਾਂ ਨੇ ਕੈਮਰਾ ਨਾਲ ਬੋਰ ਚੈੱਕ ਕੀਤਾ ਇਹ ਆਪਾਂ ਨੇ ਸਾਰਾ।
ਹਾਂਜੀ।
ਤੇ 10 ਇੰਚੀ ਬੋਰ ਆ, ਫੁੱਟ ਵਾਲਾ ਵੀ ਕਹਿੰਦੇ ਆਪਾਂ ਨੂੰ ਤਕਰੀਬਨ।
ਹਾਂਜੀ।
ਤੇ ਇਹ ਆਪਣਾ ਇੱਥੇ ਪਾਣੀ ਲੈਵਲ ਆਇਆ 95 ਫੁੱਟ ਤੇ।
ਹਾਂਜੀ।
ਤੇ ਫੈਂਟਰ ਚੱਲ ਪਿਆ 470 ਫੁੱਟ ਤੋਂ ਜੀ। ਤੇ ਜਦ ਕਿ ਫੈਂਟਰ 595 ਤੱਕ ਬਿੱਲ ਹੈਗਾ।
ਠੀਕ ਹੈ ਜੀ।
ਬਾਕੀ ਇਹਨਾਂ ਨੇ ਬਾਈਆਂ ਨੇ ਪਤਾ ਨਹੀਂ ਪਹਿਲਾਂ ਵਾਲੇ ਕੋਈ ਠੇਕੇਦਾਰ ਜਾਂ ਇਹਨਾਂ ਦੇ ਕਹਿਣ ਤੇ ਜਾਂ ਕਿਸੇ ਦੇ ਵੀ ਮੰਨ ਲਓ ਬਾਜਰੀ ਬੂਜਰੀ ਪਾਈ ਹੋਈ ਆ ਬੋਰ ਦੇ ਵਿੱਚ। ਬਾਕੀ ਥੱਲੇ ਬਾਜਰੀ ਆਪਾਂ ਇਹਦੇ ਵਿੱਚ ਕੈਮਰੇ 'ਚ ਦੇਖ ਵੀ ਸਕਦੇ ਹਾਂ।
ਠੀਕ ਹੈ ਜੀ।
130 ਫੁੱਟ ਫੈਂਟਰ ਹੈ।
ਹਾਂਜੀ।
ਬਾਕੀ ਇਹਨਾਂ ਨੂੰ ਦੱਸਦਾ ਵੀ ਹੱਲ ਕਰ ਦਾਂਗੇ ਅਸੀਂ। ਤੇ ਬਾਕੀ ਜਿਵੇਂ ਬਾਈ ਕਹਿਣਗੇ, ਮੰਨ ਲਓ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਦੋਂ ਸਾਨੂੰ ਮੰਨ ਲਓ ਕਹਿਣਗੇ ਕਲੀਅਰ ਕਰਕੇ ਵੀ ਰਾਇਵਾੜੀ ਕਰਕੇ ਪੰਚਾਇਤ ਨਾਲ ਜਿਹਦੇ ਨਾਲ ਵੀ, ਤਾਂ ਅਸੀਂ ਇਹਦਾ ਕੰਮ ਕਰ ਦਿਆਂਗੇ।
ਠੀਕ ਹੈ ਜੀ।
ਤੇ ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਹੈ 9781755490।
ਠੀਕ ਹੈ ਜੀ।
ਤੇ ਸਾਡਾ YouTube 'ਤੇ ਚੈਨਲ ਬਣਿਆ ਹੋਇਆ Mukhtiar namol ਦੇ ਨਾਂ 'ਤੇ, ਸਰਚ ਮਾਰ ਸਕਦੇ ਹੋ ਜਾਂ ਕੋਈ ਕੰਮ ਦੀ ਲੋੜ ਹੈ, ਮੰਨ ਲਓ ਕੋਈ ਵੀ ਰਾਏ ਲੈ ਸਕਦੇ ਹੋ ਕਦੋਂ ਮਰਜ਼ੀ। ਅਸੀਂ 24 ਘੰਟੇ ਮੰਨ ਲਓ ਉਹਨਾਂ ਨੂੰ ਫੋਨ ਚੱਕਦੇ ਹਾਂ ਅਤੇ ਉਹਨਾਂ ਨੂੰ ਜੇ ਕੋਈ ਅਸੀਂ ਆਪ ਨਹੀਂ ਪਹੁੰਚ ਸਕਦੇ ਤਾਂ ਉਹਨਾਂ ਦਾ ਫੋਨ 'ਤੇ ਵੀ ਹੱਲ ਕਰ ਦਿੰਦੇ ਹਾਂ ਜੀ।
ਠੀਕ ਹੈ ਜੀ।
ਕਦੋਂ ਵਾਰੀ ਬੇਝਿਜਕ ਹੋ ਕੇ ਸਾਡੇ ਨਾਲ ਗੱਲ ਕਰ ਸਕਦੇ ਹੋ।
ਠੀਕ ਹੈ ਜੀ।
ਅਤੇ ਬਾਕੀ ਆ ਬਾਈਆਂ ਨੂੰ ਪੁੱਛ ਸਕਦੇ ਹੋ ਜੀ, ਇਹਨਾਂ ਨੂੰ ਆਪਾਂ ਤਸੱਲੀ ਕਰਾ ਕੇ ਬੋਰ ਚੈੱਕ ਕਰਾ ਕੇ।
ਤਸੱਲੀ ਆ ਬਾਈ ਤੁਹਾਡੇ ਬੋਰ ਦੀ?
ਹਾਂ ਵੀਰੇ, ਸਾਡੀ ਬੋਰ ਚੈੱਕ ਕਰਨ ਦੀ ਬਾਈ ਦੇ ਬਹੁਤ ਵਧੀਆ ਚੈੱਕ ਕੀਤਾ ਤੇ ਤਸੱਲੀ ਆ ਸਾਡੀ।
ਹਾਂਜੀ।
ਇਹ ਵੀਰੇ ਹੁਣ ਪੰਚਾਇਤ 'ਤੇ ਅਸੀਂ ਉਹਨਾਂ ਨੂੰ ਕਹਾਂਗੇ ਵੀ ਇਹਦਾ ਹੱਲ ਕਰਾਇਆ ਜਾਵੇ। ਅਸੀਂ ਤਾਂ 3 ਸਾਲ ਦੇ ਕਹਿੰਦੇ ਹਾਂ ਵੀ ਸਾਡਾ ਹੱਲ ਕੀਤਾ ਜਾਵੇ।
ਹਾਂਜੀ।
ਯਾਰ ਇਹਦੇ ਵਿੱਚ ਮਹੀਨਾ ਸੀਜ਼ਨ ਦੇ
ਜਿਹੜਾ ਪਿਛਲਾ ਸਰਪੰਚ ਸੀ, ਉਹਨੇ ਦੋ ਵਾਰ ਬਜਰੀ ਪਵਾਤੀ, ਇਹਦੇ ਵਿੱਚ ਕੋਈ ਇਹਦਾ ਹੱਲ ਨਹੀਂ ਹੋਇਆ ਹੈਗਾ।
ਸਾਡੇ ਵਿੱਚ ਉਹ ਤੋਂ ਉਹਨੇ ਸਾਡੇ ਉਹਦੇ ਕਹਿਣ 'ਤੇ ਅਸੀਂ ਇਹਦੇ ਵਿੱਚ ਬਜਰੀ ਪਾਤੀ।
ਹਾਂਜੀ।
ਉਹਨੇ ਕਿਸੇ ਜਿਹੜਾ ਮਿਸਤਰੀ ਨੇ ਕਰਿਆ ਸੀ, ਉਹਨੇ ਉਹਨੂੰ ਕਿਹਾ ਹੋਊ, ਚਲੋ ਜੋ ਵੀ ਸਾਨੂੰ ਕਿਹਾ ਬਜਰੀ ਪਾ ਦਿਓ, ਬਜਰੀ ਪਾਤੀ।
ਹਾਂਜੀ।
ਤਾਂ ਇਹਦਾ ਕੋਈ ਪੁਖਤਾ ਹੱਲ ਨਹੀਂ ਹੋਇਆ ਵੀਰੇ ਹੁਣ ਤੱਕ।
ਠੀਕ ਹੈ ਜੀ।
ਤਾਂ ਹੁਣ ਦੇਖੋ ਵੀਰੇ, ਸਾਡੇ ਕੋਲ ਤਾਂ ਇਹ ਠੇਕੇ 'ਤੇ ਆ ਜ਼ਮੀਨ ਅਤੇ ਨਾ ਇਹਨੂੰ ਕੋਈ ਰਸਤਾ ਲੱਗਦਾ।
ਠੀਕ ਹੈ ਜੀ। ਹਾਂਜੀ।
ਜਦੋਂ ਅਸੀਂ ਇੱਥੇ ਲੈ ਕੇ ਆਉਂਦੇ ਹਾਂ, ਜਦੋਂ ਮੋਟਰ ਖਰਾਬ ਹੋ ਜਾਂਦੀ ਆ ਤਾਂ ਸਾਨੂੰ ਬਹੁਤ ਸਮੱਸਿਆ ਆਉਂਦੀ ਹੈ ਜੀਰੀ ਦੇ ਵਿੱਚ ਦੀ ਟਰੈਕਟਰ ਜਾਂ ਭੌਣੀ ਲੈ ਕੇ ਆਉਣੀ ਪੈਂਦੀ ਆ, ਤਾਂ ਜਿਹੜਾ ਜੋ ਵੀ ਖਰਚਾ ਆਉਂਦਾ ਉਹ ਸਾਡੇ 'ਤੇ ਪੈਂਦਾ।
ਹਾਂਜੀ।
ਸੀਜ਼ਨ ਦੇ ਵਿੱਚ 2 ਵਾਰ ਜਾਂ 3 ਵਾਰ ਸਾਲ ਦੇ ਵਿੱਚ ਇਹ ਖਰਾਬ ਹੋ ਜਾਂਦੀ ਹੈ ਵੀਰੇ।
ਹਾਂ। ਠੀਕ ਹੈ ਜੀ।
ਤਾਂ ਸਾਡੀ ਤਾਂ ਇਹੀ ਬੇਨਤੀ ਆ ਪੰਚਾਇਤ ਨੂੰ ਵੀ ਤੇ ਇਹਦਾ ਹੱਲ ਕਰਾਇਆ ਜਾਵੇ।
ਠੀਕ ਹੈ ਵੀਰੇ, ਓਕੇ।
ਠੀਕ ਹੈ। ਤਾਂ ਕੋਈ ਇਹ ਨਾ ਗਾਹਾਂ ਜਦੋਂ ਅਗਲਾ ਕਹਿੰਦਾ ਸਾਨੂੰ ਸਰਪੰਚ ਜਾਂ ਕੋਈ ਵੀ, ਤਾਂ ਉਹ ਸਾਨੂੰ ਇਹਦਾ ਕੰਮ ਸ਼ੁਰੂ ਕਰ ਦਾਂਗੇ ਆਪਾਂ ਜਲਦ ਤੋਂ ਜਲਦੀ।
ਠੀਕ ਹੈ ਜੀ।
ਧੰਨਵਾਦ ਜੀ।